ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ, ਠੀਕ ਠਾਕ ਹੋ? ਮੈਂ ਆ ਗਿਆ ਸੀ ਫਰਿੱਜ ਨੂੰ ਲੋਡ ਚੱਕਣ, ਡੋਰ ਮਿਲ ਗਈ ਹੈ। ਹੁਣੇ ਚੈੱਕ ਇਨ ਕਰਾਈ ਆਣ ਕੇ, ਬਹੁਤ ਜਲਦੀ ਡੋਰ ਦੇ ਦਿੱਤੀ ਆਂਦੇ ਹੀ। ਡੋਰ ਨੰਬਰ 3 ਹੈ। ਪਹਿਲਾਂ ਆ ਲੱਗਣਾ ਟਰੱਕ ਅੱਗੇ ਜਿਹੜਾ ਲਾ ਰਿਹਾ ਨੀਲਾ, ਫੇਰ ਅੱਗੇ ਅਸੀਂ ਲਾਵਾਂਗੇ। ਵਧੀਆ ਪਲੇਸ ਹੈ ਜਿਨ੍ਹਾਂ ਨੇ ਆਂਦੇ ਡੋਰ ਦੇਤੀ, ਏਦਾਂ ਮਜ਼ਾ ਆ ਜਾਂਦਾ। ਦੋ ਚੱਕਣੀ, ਇੱਕ ਇੱਥੋਂ ਚੱਕਣੀ ਹੈ, ਇੱਕ ਹੋਰ ਚੱਕਣੀ ਹੈ। ਲਾਗੇ ਲਾਗੇ ਹੀ ਹੈ ਮੈਨੂੰ ਲੱਗਦਾ, ਪਾ ਕੇ ਨਹੀਂ ਦੇਖਿਆ ਐਡਰੈਸ ਕਿੱਥੇ ਕਿੱਥੋਂ ਚੱਕਣੀ। ਦੇਖਦੇ ਆ ਪਾ ਕੇ। ਪਾ ਕਿੱਧਰ ਲਾਈ ਜਾਂਦਾ ਤੂੰ ਵੀਰ?
Turn right.
ऐसे नहीं लगाते, आपको बताते हैं कैसे लगाते हैं।
Turn right.
ਤੇ ਦੋ ਪਿੱਕਾਂ ਏ ਚੱਕਣੀਆਂ ਜਿਹੜੀਆਂ, ਠੀਕ ਆ। ਆਹ 3 ਨੰਬਰ ਡੋਰ ਇੱਥੇ ਲਾਣਾ ਇਹਦੇ ਨਾਲ ਗੋਰੇ ਦੇ।
Turn right.
Truck ਟਰੁੱਕ ਵਾਸ਼ ਕਰਾ ਲਿਆ ਅਸੀਂ ਪਿੱਛੋਂ, ਟ੍ਰੇਲਰ ਸੱਚ, ਟਰੱਕ ਨਹੀਂ ਟ੍ਰੇਲਰ ਵਾਸ਼ ਕਰਾ ਕੇ ਲਿਆਏ ਆ। ਚਲ ਡੋਰਾ ਖੋਲ ਕੇ ਆਉਣਾ ਹੁਣ ਮੈਂ। ਕਰਤਾ ਜੀ ਲੋਡ, ਇੱਕ ਸਾਈਡ ਤੇ ਹੋ ਗਿਆ। ਇੱਥੇ ਥੋੜਾ ਹੀ ਮੈਨੂੰ ਲੱਗਦਾ, ਕਿਉਂਕਿ ਉਹਨਾਂ ਨੇ 10 ਮਿੰਟ ਲਾਏ ਸਾਰੇ। ਹਾਂ, ਦੋ ਪਾਇਲਟ ਹੈ ਸਾਰੇ, ਤਾਂ ਹੀ ਮੈਂ ਕਿਹਾ ਟਾਈਮ ਘੱਟ ਲਾਇਆ। ਇਹ ਹੈ ਹਰੇ ਅੰਗੂਰ, ਗ੍ਰੀਨ। ਦਿਖਾਨਾ ਇੱਕ ਮਿੰਟ ਉੱਤੇ ਜਾ ਕੇ ਤੁਹਾਨੂੰ। ਲੋ ਜੀ, ਗ੍ਰੀਨ ਗ੍ਰੇਪਸ ਇਹ ਤਾਂ ਲੱਭਣੇ ਨਹੀਂ। ਦੂਜਾ ਹੈ ਆਹ ਹੀ ਹੈ ਗ੍ਰੀਨ। ਆਹ ਹੁੰਦਾ ਹੈ ਸੈੱਟ ਕਰਨ ਨੂੰ ਕਿ ਮਤਲਬ ਪਾਇਲਟ ਨਾ ਹਿੱਲੇ, ਹਵਾ ਭਰੀ ਹੁੰਦੀ ਇਹਦੇ 'ਚ। ਤੇ ਆਹ ਹੁੰਦਾ ਇਹਨਾਂ ਦਾ ਟੈਂਪਰੇਚਰ। ਉੱਥੇ ਜਦੋਂ ਜਾਣਾ ਨਾ, ਉਤਰਨਾ ਲੋਡ, ਉਹਨਾਂ ਨੇ ਚੈੱਕ ਕਰਨਾ ਕਿ ਕਿੰਨਾ ਟੈਂਪਰੇਚਰ ਰਿਹਾ ਰਸਤੇ 'ਚ, ਕਿੰਨੀ ਤਰੀਕ ਕਿੰਨਾ, ਕਿੰਨੀ ਤਰੀਕ ਕਿੰਨਾ। ਇੱਥੋਂ ਆਉਂਦੀ ਆ ਹਵਾ ਜਿਹੜੀ ਕੂਲਿੰਗ, ਕੂਲਿੰਗ ਹੁੰਦੀ, ਪਿੱਛੇ ਨੂੰ ਜਾਂਦੀ ਆ ਉਹ ਉੱਤੇ ਤੱਕ, ਉੱਤੇ ਤੱਕ। ਤੇ ਚਲੋ ਜੀ, ਲੋਡ ਲੋਕ ਲਾਤਾ। ਇੱਕ ਇੱਥੇ ਹੀ ਜਾਣਾ, ਇੱਕ ਲਾਤਾ, ਨਹੀਂ ਜਾਂਦਾ ਇੱਕ ਨਾ। ਲੋਡ ਲੋਕ ਲਾਤਾ, ਡਨ। ਤੇ ਚੱਲੀਏ ਹੁਣ ਅਗਲੇ, ਉਹ ਬੇਕਰਫੀਲਡ ਤੋਂ ਹੀ ਚੱਕਣੀ ਉਹ। ਟਰੱਕ ਦੇਖੋ ਕਿੰਨਾ ਪਿਆਰਾ, ਸੋਹਣਾ। ਜਾਨੀ ਹੈ ਭਾ ਆਪਣਾ। ਹੈ ਨਾ ਸਿਰਾ ਚੀਜ਼, ਚਮਕਾਇਆ ਪੂਰਾ। ਨਿਕਲ ਗਿਆ ਭਰ ਕੇ। ਦੋ ਪਾਇਲਟ ਸੀ ਇੱਥੇ, ਬਾਕੀ ਸਾਰਾ ਉੱਥੋਂ ਹੋਏਗਾ ਬੇਕਰਫੀਲਡ ਤੋਂ। ਅੰਗੂਰ ਆ, ਸਾਰੇ ਅੰਗੂਰ ਹੀ ਲੱਗੇ, ਇਹ ਦੇਖ ਲਓ। अंगूर है, अंगूर है, ये सभी अंगूर है।
In 3/4 of a mile, turn right onto East South Avenue.
ਉਹ ਜਿੱਥੇ ਤੱਕ ਤੁਹਾਡੀ ਨਿਗਾਹ ਜਾਂਦੀ ਨਾ, ਉੱਥੇ ਤੱਕ ਹੀ ਅੰਗੂਰ। ਨਹੀਂ, ਉਹ ਤੋਂ ਵੀ ਅੱਗੇ ਹੋਣਗੇ। ਆਹ ਵੇਖੋ, ਓਹੋ, ਦੇਖੋ। ਆ ਗਿਆ ਦੂਜੀ ਜਗ੍ਹਾ ਤੇ। ਪਹਿਲਾਂ ਇੱਥੇ ਚੈੱਕ ਇਨ ਕਰਾ ਕੇ ਆਇਆ ਤੇ ਇਹ ਕਹਿੰਦੇ ਇੱਧਰ ਨਹੀਂ ਹੈਗੀ। ਆ ਤਿੰਨ ਚਾਰ ਹੈ ਇਕੱਠੀਆਂ ਹੀ ਇਹਨਾਂ ਦੀਆਂ ਪਲੇਸਾਂ। ਟਰੱਕ ਲੱਗਾ, ਇਕੱਠੀਆਂ ਤਿੰਨ ਚਾਰ ਹੈ। ਸਨ ਵਿਊ ਕੋਲਡ ਸਟੋਰ, ਇਕੱਠੀਆਂ ਤਿੰਨ ਚਾਰ ਪਲੇਸਾਂ ਇਹਨਾਂ ਦੀਆਂ। ਹੁਣ ਪਤਾ ਹੀ ਨਹੀਂ ਲੱਗਦਾ। ਇਹਨੂੰ ਮੈਂ ਗੇਟ ਵਾਲੇ ਨੂੰ ਪੁੱਛਿਆ, ਆ ਜਿਹੜਾ ਸਾਹਮਣੇ ਡੱਬਾ ਜਿਹਾ, ਇਹਨੂੰ ਪੁੱਛਿਆ, ਇਹ ਕਹਿੰਦਾ ਨਹੀਂ ਨਹੀਂ, ਇਹ ਨਹੀਂ, ਕਹਿੰਦਾ ਇੱਧਰ ਚੱਲ ਜਾ। ਉਹ ਕਹਿੰਦੇ ਇੱਧਰ ਨਹੀਂ ਹੈਗੀ। ਇਹਨੂੰ ਐਡਰੈਸ ਦਿਖਾਇਆ ਤਾਂ ਕਹਿੰਦਾ ਉੱਧਰ ਚੱਲ ਜਾ। ਇਹ ਉੱਧਰ ਗਿਆ ਤੇ ਉਹ ਕਹਿੰਦੇ ਨਹੀਂ, ਇੱਥੇ ਨਹੀਂ ਹੈਗੀ। ਆ ਲੱਗਿਆ ਆਪਣਾ ਬੱਗਾ। ਤੇ ਹੁਣ ਆ ਇੱਥੇ ਚੱਲਾਂ ਸਿੱਧੇ, ਇਹਦੇ 'ਚ ਦੇਖਦੇ ਆਂ।
ਚੈੱਕ ਇਨ ਕਰਾ ਕੇ ਦੇਖਦੇ ਆਂ। ਹੋ ਗਿਆ ਲੋਡ। ਹੈਗੀ ਇਹ ਰੈੱਡ ਅੰਗੂਰ ਹੈ। ਚਲੋ ਜੀ, ਲੋਡ ਲੋਕਾਂ ਲੱਗ ਗਈਆਂ। ਚਲੋ, ਡਨ ਹੋ ਗਿਆ। ਹਿਚਕੀ ਲੱਗ ਗਈ, ਹਿਚਕੀ ਮੈਨੂੰ। ਆਹ ਡੋਰ ਸੀ ਤਿੰਨ ਇੱਥੋਂ ਅੰਦਰ ਅੰਦਰੋਂ। ਆ ਗਿਆ ਸੀ ਮੈਂ ਐਰੀਜ਼ੋਨਾ, ਇੱਥੇ ਸੁੱਤਾ ਸੀ ਰਾਤੀ ਐਰੀਜ਼ੋਨਾ। ਆ ਵੇਖ, ਬੰਪਰ ਕਿੱਥੇ ਗਿਆ ਇਹਦਾ ਟਰੱਕ ਦਾ? ਅੱਧਾ ਹੈ ਨਹੀਂ। ਐਰੀਜ਼ੋਨਾ 25 ਨੰਬਰ ਤੇ ਇੱਥੇ ਸੁੱਤਾ ਸੀ। 10 ਘੰਟੇ ਹੋ ਗਏ ਪੂਰੇ ਸਲੀਪ। ਤੇ ਚਲੋ ਹੁਣ ਕੀ ਕਰਨਾ। ਪਤਾ ਨਹੀਂ ਕਿਹੜੀ ਨਾਂ ਇਹਦਾ। ਚੱਲ ਕੀ ਉਹਦੀ ਵੀਡੀਓ ਬਣਾਉਣੀ ਕੰਪਨੀ ਦੀ। ਤੇਲ ਪਾ ਲਿਆ, ਆਹ ਦੇਖੋ ਪੰਪਾਂ ਤੇ ਖੜਿਆ ਮੈਂ। ਤੇਲ ਤੂਲ ਪਾ ਲਿਆ, ਸਾਰਾ ਕੁਝ ਡਨ ਹੈ। ਖੜਿਆ ਹੁਣ ਮੈਂ। ਪਿੱਛੇ ਵੀ ਮੇਰੇ ਟਰੱਕ ਲੱਗਾ, ਵੇਖਿਓ ਸ਼ੀਸ਼ੇ 'ਚ। ਹਾਂ, ਪਿੱਛੇ ਵੀ ਟਰੱਕ ਲੱਗਾ। ਤੇ ਇਹ ਪੰਜਾਬੀ ਆਪਣਾ ਹਨਾ, ਅੰਦਰ ਗਿਆ ਮੁੰਡਾ, ਇਹ ਅੰਦਰ ਗਿਆ। ਤੇ ਯਾਰ ਜੇ ਤੁਸੀਂ ਕੁਝ ਕਰਨਾ ਹਨਾ, ਤੁਹਾਨੂੰ ਪਤਾ ਤੁਹਾਡਾ ਟਾਈਮ ਲੱਗਣਾ, ਉਧਰ ਪਾਰਕਿੰਗਾਂ ਪਈਆਂ ਹਨਾ, ਖਾਲੀ ਪਾਰਕਿੰਗਾਂ ਹੈ, ਉਧਰ ਜਾਓ, ਲਾਓ ਤੁਸੀਂ ਹਨਾ, ਜੋ ਮਰਜ਼ੀ ਕਰੋ ਆਪਣਾ ਵਿਹਲੇ ਹੋ ਕੇ। ਤੁਸੀਂ ਦੂਜਿਆਂ ਦਾ ਟਾਈਮ ਕਿਉਂ ਖਰਾਬ ਕਰਦੇ? ਤਾਂ ਹੀ ਤੇ ਫਿਰ ਗੋਰੇ ਗਾਲਾਂ ਕੱਢਦੇ। ਕਿਉਂ ਗਾਲਾਂ ਕੱਢਦੇ ਪੰਜਾਬੀਆਂ ਨੂੰ? ਇਸੇ ਕਰਕੇ ਕੱਢਦੇ ਕਿ ਹਾਂ ਵੀ ਤੁਸੀਂ ਵਿੱਚ ਲਾ ਕੇ ਚੱਲ ਜੰਨੇ ਹੋ ਹਨਾ। ਕਿੰਨਾ ਟਾਈਮ ਹੋ ਗਿਆ ਹੁਣ, ਉਹ ਪਿਛਲਾ ਵੀ ਗੋਰਾ ਆਣ ਕੇ ਇਹਨੂੰ ਗਾਲਾਂ ਕੱਢੇ ਤੇ ਫਿਰ ਚੰਗਾ ਰਹੇਗਾ ਇਹ? ਇਹ ਹਾਲ ਹੈ। ਤੇ ਕੀ ਕਰਨਾ ਯਾਰ ਤੁਸੀਂ? ਜੇ ਟਾਈਮ ਲੱਗਣਾ ਯਾਰ, ਤੁਸੀਂ ਆਪਣੀ ਪਾਰਕਿੰਗ ਚ ਲਾਓ ਤੇ ਜਾਓ ਹਨਾ, ਜੋ ਵੀ ਤੁਸੀਂ ਕਰਨਾ ਅੰਦਰ, ਤੁਹਾਨੂੰ ਪਤਾ ਇਸ ਚੀਜ਼ ਦਾ। ਜਾਣ ਕੇ ਗਾਲਾਂ ਖਾਣ ਵਾਲੇ ਕੰਮ ਕਰਦੇ ਨੇ। ਫਿਰ ਗੋਰੇ ਵੀਡੀਓ ਬਣਾਉਂਦੇ ਤੇ ਫਿਰ ਇਹ ਕਹਿੰਦੇ, ਰੋਂਦੇ ਨੇ। ਆਹ ਕੰਮ ਨਾ ਕਰਿਆ ਕਰੋ ਯਾਰ, ਗਲਤ। ਹਜੇ ਵੀ ਨਹੀਂ ਆਇਆ। ਆਹ ਜਿਹੜਾ ਆ ਜਾਂਦਾ ਪਿਆ, ਆਹ ਜਾ ਰਿਹਾ। ਘੰਟਾ ਲਾ ਗਿਆ, ਉਹ ਵੀ ਪਿੱਛੋਂ ਆ ਗਿਆ, ਗਾਲਾਂ ਕੱਢ ਕੇ ਗਿਆ ਇਹਨੂੰ ਆਪ।
اوہ گالاں کڈھ کے گیا آن کے، ہے نا۔ ਤੇ ਹਾਂ, ਹੁਣ ਚੰਗਾ ਰਿਹਾ। ਤੇ ਇਹ ਹਾਲ ਹੈ ਆਪਣੇ ਬੰਦਿਆਂ ਦਾ। ਆ ਵੀ ਹੁਣ ਆਇਆ, ਉਹ ਪਿੱਛੋਂ ਆਇਆ, ਪੈ ਗਿਆ ਇਹਨੂੰ ਆਣ ਕੇ। ਹੈਂ, ਤੂੰ ਅਕਲ ਕਰ ਭਰਾ ਕੋਈ। ਇਹ ਹੁਣ ਠੀਕ ਹੈ, ਸੈੱਟ ਹੈ ਹੁਣ ਗਾਲਾਂ ਖਾ ਕੇ। ਤੇਲ ਤੂਲ ਪਾ ਲਿਆ ਆਪਾਂ, ਡਨ ਹੋ ਗਏ ਆ। ਤੇਲ ਪਾ ਕੇ 144 ਤੋਂ ਤੇ ਜਾ ਰਹੇ ਆ। ਤੇ ਉਹਦੇ ਨਾਲ ਮਾੜੀ ਹੋਈ ਵਿਚਾਰੇ ਨਾਲ। ਯਾਰ ਠੀਕ ਹੈ, ਤੁਸੀਂ ਕਰਨਾ ਜੇ ਕੁਛ ਟਾਈਮ ਲੱਗਣਾ ਤੇ ਆਹ ਇੰਨੀਆਂ ਪਾਰਕਿੰਗਾਂ ਵਿਹਲੀਆਂ ਪਈਆਂ, ਜੋ ਮਰਜ਼ੀ ਜਿੰਨਾ ਮਰਜ਼ੀ ਟਾਈਮ ਲਾਓ, ਹੈ ਨਾ, ਕੋਈ ਚੱਕਰ ਹੀ ਨਹੀਂ। ਪਰ ਇਹ ਤੇ ਫਿਰ ਗਲਤੀ, ਫਿਰ ਤੁਹਾਡੇ ਕੋਲ ਜਵਾਬ ਨਹੀਂ ਦਿੱਤਾ ਜਾਂਦਾ ਅੱਗੇ। ਇੱਕ ਤੁਸੀਂ ਗਲਤੀ ਕਰਦੇ, ਫਿਰ ਤੁਹਾਡੇ ਕੋਲ ਕੁਛ ਬੋਲਿਆ ਨਹੀਂ ਜਾਂਦਾ ਅੱਗੋਂ, ਹੈ ਨਾ। ਫਿਰ ਪਾਣੀ ਅੰਦਰੋਂ ਲੈ ਆਇਆ ਚੁੱਕ ਕੇ ਕਿ ਹਾਂ ਵੀ ਮੈਂ ਤੇ ਪਾਣੀ ਲੈਂਦਾ ਪਿਆ, ਤੇ ਅੰਦਰ ਵਿਹਲਾ ਪਿਆ, ਅੰਦਰ ਸਾਰਾ ਵਿਹਲਾ ਪਿਆ, ਹੈ ਨਾ। ਖਾਲੀ ਸੀ ਅੰਦਰ, ਕੋਈ ਲਾਈਨ ਨਹੀਂ, ਕੋਈ ਕੁਛ ਨਹੀਂ। ਤੇ ਤਾਂ ਕਰਕੇ ਜੇ ਟਾਈਮ ਲੱਗਣਾ, ਤੁਸੀਂ ਸਾਈਡ ਤੇ ਲਾ ਕੇ ਜਾਓ ਯਾਰ ਪਾਰਕਿੰਗ 'ਚ। ਗਰਮੀ ਬੜੀ ਅੱਜ। ਸੂਰਜ ਪੈਂਦਾ ਸਾਹਮਣੇ ਅੱਖੀਆਂ ਦੇ ਵਿੱਚ।
ਹਾਂਜੀ, ਆ ਗਿਆ ਮੈਂ ਓਕਲਾਹੋਮਾ 140 ਨੰਬਰ ਤੇ। ਤੇਲ ਤੂਲ ਪਾ ਲਿਆ, ਆਹ ਰਸੀਦ। ਤੇਲ ਤੂਲ ਪਾ ਲਿਆ। ਰਾਤ ਦਾ ਵੱਜ ਗਿਆ 1, 1 ਵੱਜ ਕੇ 10 ਮਿੰਟ ਹੋ ਗਏ। ਤੇ ਹੁਣ ਰਾਤ ਨੂੰ ਹੀ ਚਲਾਈਦਾ ਜ਼ਿਆਦਾ। ਸ਼ਿਫਟ ਮਤਲਬ ਲੋਡ ਹੀ ਉਸ ਹਿਸਾਬ ਨਾਲ ਚੱਕਿਆ ਕਿ ਰਾਤ ਨੂੰ ਚਲਾਉਣਾ ਪੈਂਦਾ ਹਨਾ, ਤੁਰੇ ਉਸ ਹਿਸਾਬ ਨਾਲ ਪਿੰਡ ਤੋਂ, ਤੇ ਤਾਂ ਕਰਕੇ ਰਾਤ ਨੂੰ ਚਲਾਉਣਾ ਪੈਂਦਾ। ਆਹ ਪੰਪ ਹੈ ਇੱਥੇ, ਆਹ ਆਪਣਾ ਲੱਗਾ ਟਰੱਕ ਤੇ ਤੇਲ ਤੂਲ ਡਨ ਹੈ ਤੇ ਤੁਰਨ ਲੱਗੇ ਹੁਣ। ਓਹੋ, ਚਾਬੀ ਤੇ ਜੇਬ 'ਚ ਤੇ ਖੋਲੀ ਜੰਨਾ। ਓਕਲਾਹੋਮਾ 142 ਨੰਬਰ PA। ਇੱਥੋਂ ਹੀ ਪਾਈਨਾ ਮੈਂ, ਹਰ ਵਾਰੀ ਤੇਲ ਇੱਥੋਂ ਹੀ ਪਾਈਦਾ, ਤਾਂ ਕਰਕੇ। ਹੋਰ ਸੁਣਾਓ, ਠੀਕ ਠਾਕ ਜੀ ਸਭ? ਲੋਡ ਹੈ ਸਾਡਾ ਮੇਨ ਦਾ, ਮੇਨ ਪੈਂਦਾ ਸਾਈਡ ਤੇ, ਨਿਊਯਾਰਕ ਤੋਂ ਲੰਘ ਕੇ ਜਾਣਾ ਉੱਦਾਂ ਨਿਊਯਾਰਕ ਸਾਈਡ ਤੇ ਪੈਂਦਾ। ਦੇਖੋ ਕਿੱਦਾਂ ਸੁੱਤੇ ਡਰਾਈਵਰ ਸਾਡੇ ਵੀਰ, ਲੱਗੇ ਲਾਈਨਾਂ 'ਚ ਟਰੱਕ। ਮੈਂ ਲੱਗਾ ਚਲਾਣ ਤੇ ਡਰਾਈਵਰ ਵੀਰ ਆਪਣੇ ਅੱਧੇ ਤੇ ਸੁੱਤੇ, ਅੱਧੇ ਚਲਾਉਂਦੇ ਪਏ। ਇਹ ਜਾਣਾ ਮੇਨ ਲੋਡ, ਬਹੁਤ ਦੂਰ ਹੈ, 3200 ਮੀਲ ਪੈਂਦੀ, 31-3200 ਬੇਕਰਸਫੀਲਡ ਤੋਂ, ਉਹ ਅਮਰੀਕਾ ਦੇ ਲਾਸਟ 'ਚ ਉੱਥੇ ਜਾਣਾ ਹੈ।
ਹਾਂਜੀ, ਕਿੱਦਾਂ ਸਾਰੇ ਠੀਕ ਠਾਕ? ਮੈਂ ਆ ਗਿਆ ਮਸੂਰੀ, ਮਸੂਰੀ ਪਹੁੰਚ ਗਿਆ। ਇੱਥੇ ਟਰੱਕ ਲੱਗਾ ਹੋਇਆ ਆਪਣਾ 208 ਤੇ। ਨਹਾਈ ਨਹਾਈ ਕਰਨ ਚੱਲਾਂ ਹੁਣ ਮੈਂ। ਨਹਾ ਕੇ ਆਨੇ ਆ, ਨਹਾਤੇ ਨਹੀਂ ਯਾਰ, 2 ਦਿਨ ਹੋ ਗਿਆ, ਤਾਂ ਕਰਕੇ ਮੈਂ ਕਿਹਾ ਨਹਾ ਲਈਏ। ਸ਼ਾਮਾਂ ਪੈ ਗਈਆਂ, 7 ਵੱਜ ਗਏ ਨੇ। ਹੁਣ ਸੁੱਤਾ ਸੀ ਸਾਰੀ ਦਿਹਾੜੀ, ਹੁਣ ਉੱਠ ਕੇ ਤੁਰੇ ਆ। ਪਿੱਛੇ ਸੌਂ ਗਿਆ ਸੀ 10-15 ਮੀਲਾਂ ਪਿੱਛੇ, ਤੇ ਹੁਣ ਉੱਠ ਕੇ ਤੁਰੇ ਆ ਤੇ ਤੇਲ ਤੂਲ ਪਾਇਆ ਇੱਥੋਂ, ਤੇ ਬਸ ਫਿਰ ਹੁਣ ਚੱਲੇ ਆ ਸ਼ਾਵਰ ਲੈਣ, ਤੇ ਫਿਰ ਚੱਲ ਜਾਣਾ ਆਪਾਂ ਨਹਾ ਕੇ ਤੇ ਤੁਰ ਪੈਣਾ। ਫਿਰ ਸਾਰੀ ਰਾਤ ਚਲਾਣਾ ਟਰੱਕ। ਆਹ ਲਾਂਡਰੀ ਮਸ਼ੀਨਾਂ ਤੇ ਆ ਗਿਆ। ਆਹ ਮੇਰਾ ਸ਼ਾਵਰ, ਕਿੰਨਾ ਹੀ ਕੋਡ ਖੁੱਲ ਗਿਆ। ਲੋ ਜੀ, ਯੋ ਮੈਨ, ਆਹ ਦੇਖ ਲਓ ਜੀ ਸ਼ਾਵਰ, ਠੀਕ ਹੈ। ਪੱਖੇ ਪੁੱਖੇ ਲੱਗੇ, ਏਸੀ ਚੱਲਦਾ ਪਿਆ। ਯੋ ਲੋ ਜੀ, ਸ਼ਾਵਰ ਲੈ ਲਿਆ, ਕੰਮ ਡਨ ਹੋ ਗਿਆ। ਦੇਖੋ ਤੁਹਾਡਾ ਭਰਾ ਕਿੱਦਾਂ ਦਾ ਲੱਗਦਾ, ਬੇਕਾਰ? ਚਲੋ ਕੋਈ ਨਹੀਂ, ਅਸੀਂ ਹੈਗੇ ਬੇਕਾਰ ਬੰਦੇ। ਚਲੋ ਜੀ, ਚਲੋ ਬਾਹਰ। ਟਰੱਕ ਕਿੱਡੇ ਕਿੱਡੇ ਨੇ ਦੇਖੋ, ਐ ਨਾ ਸਾਰੇ ਹੀ ਰੱਖੇ ਇਹਨਾਂ ਨੇ। ਦੇਖੋ ਕਿੱਡੇ ਕਿੱਡੇ ਤਕੜੇ। ਦੇਖੋ, ਆਹ ਗਾਈਆਂ ਗੁਈਆਂ ਲੈ ਜਾਂਦਾ ਟਰੱਕ, ਗਾਈਆਂ ਗੁਈਆਂ ਲੈ ਕੇ। ਇਹ ਉਹ ਆਹ ਰੇਤਾ ਮਿੱਟੀ ਵਾਲੇ, ਆਰਮੀ ਵਾਲਾ, ਕੋਕ ਵਾਲਾ, ਆਰਮੀ ਵਾਲਾ। ਦੇਖੋ, ਆਹ ਗੱਡੀਆਂ ਦੇਖੋ ਕਿੰਨੀਆਂ ਸੋਹਣੀਆਂ।
ਗੱਡੀਆਂ ਦੇਖੋ, ਇਹ ਨੀ ਪੁਰਾਣੀ, ਡਾਊਨ ਟੱਚ ਕਦੋਂ ਦੀ ਏ? 1926 ਦੀ ਏ। ਕ੍ਰਾਈਸਲਰ। ਹਾਂ, ਫੋਟੋ ਲਾਈਆਂ, ਤਿਆਰ ਕੀਤੀ ਏ। ਆਹ ਵੇਖ, ਓਏ ਹੋਏ ਹੋਏ ਹੋਏ, ਇਸ਼ਕ, ਇਸ਼ਕ, ਇਸ਼ਕ। ਹੈ ਨੀ ਗੱਲਬਾਤ। ਇਹ ਕਿੰਨੀਆਂ ਸੋਹਣੀਆਂ ਬਣਾਈਆਂ ਪੇਂਟਿੰਗਾਂ। ਲਓ ਜੀ, ਹਨੇਰਾ ਪੈ ਗਿਆ। ਦਿਨ ਚ ਅੰਦਰ ਗਿਆ ਸੀ ਨਹਾਣ, ਹਨੇਰਾ ਪੈ ਗਿਆ, ਬਾਹਰ ਆ ਗਿਆ। ਬਾਹਰ ਤੇ ਹਨੇਰਾ ਹੀ ਹਨੇਰਾ ਹੋਇਆ, ਬਾਹਰ ਵੇਖਿਆ ਤੇ ਵਾਹ। ਚਲੋ ਕੋਈ ਨਹੀਂ, ਸ਼ਾਵਰ ਸ਼ੂਵਰ ਲੈ ਲਿਆ ਏ। ਹੁਣ खाएंगे ਇੱਕ ਅੱਧਾ ਫੁਲਕਾ भिंडी के साथ। भिंडी लेकर आए हैं हम, भिंडी, भिंडी और राजमा। ਤੇ ਰਾਜਮਾ ਕੱਲ੍ਹ ਖਾ ਲਏ ਸੀ, भिंडी आज खा लेते हैं। भिंडी खाकर और फिर चले जाएंगे हम, ਚੱਲ ਜਾਂਗੇ ਫਿਰ ਭਿੰਡੀ ਖਾ ਕੇ। ਆਹ ਜਿਹੜਾ ਟਰੱਕ ਹੈ, ਇਹ ਇਹਨਾਂ 'ਚ ਜਾਂਦੀਆਂ ਗਾਵਾਂ ਗੂਵਾਂ ਹੋ ਗਈਆਂ, ਮੱਝਾਂ, ਸੂਰ ਸਾਰ ਹੋ ਗਏ, ਹੈਨਾ। ਆਹ ਜਿਹੜੇ ਟਰੱਕ ਹੈ, ਇਹ ਜੇ ਭਰੇ ਹੁੰਦੇ ਨਾ, ਸਮੈਲ ਬਹੁਤ ਆਉਂਦੀ, ਲਾਗੇ ਨਹੀਂ ਖੜਿਆ ਜਾਂਦਾ ਇਹਨਾਂ ਦੇ। ਜਿੱਦਾਂ ਤੁਹਾਨੂੰ ਪਤਾ ਹੀ ਏ, ਸਮੈਲ ਜਿਹੜੀ ਆਉਂਦੀ ਉਹੀ ਵਾਲੀ, ਤੇ ਖੜਾ ਨਹੀਂ ਹੋਣ ਹੁੰਦਾ ਲਾਗੇ, ਉਹ ਚੱਕਰ। ਆਹ ਹੁਣ ਵੀ ਆਈ, ਪਰ ਹੈ ਤੇ ਖਾਲੀ, ਖਾਲੀ ਕਰਕੇ ਆਇਆ ਹੁਣ ਲਾਹ ਕੇ। ਆਹ ਪੈਪਾਂ ਕਿੱਡੀਆਂ ਕਿੱਡੀਆਂ ਤਗੜੀਆਂ, ਫਲੈਟ ਬੈੱਡ।